ਹਿੰਦੂ ਸਾਡੇ ਸ਼ੁਰੂ ਤੋਂ ਦੁਸ਼ਮਣ ਨੇ, ਇਹਨਾਂ ਨੂੰ ਨਫ਼ਰਤ ਦੀ ਅੱਖ ਨਾਲ ਦੇਖਿਆ ਜਾਵੇ, ਕਿਉਂਕਿ ਇਹਨਾਂ ਨੇ ਸਾਡਾ ਸ਼ੁਰੂ ਤੋਂ ਬਹੁਤ ਘਾਣ ਕੀਤਾ। ਦੋਸਤੋ, ਅਨੰਦਪੁਰ ਖਾਲਸਾ ਫੌਜ ਕੈਨੇਡਾ, ਇਹਨਾਂ ਦੀ ਇੱਕ ਚਿੱਠੀ ਵਾਇਰਲ ਹੋ ਰਹੀ ਹੈ। ਮੈਂ ਤੁਹਾਨੂੰ ਪੂਰਾ ਜਿਹੜਾ ਪੜ੍ਹ ਕੇ ਦੱਸ ਦਾਂਗਾ। ਇਹਦੇ ਵਿੱਚ ਲਿਖਿਆ ਗਿਆ ਹੈ, ਅੱਜ ਮਿਤੀ 16 ਫਰਵਰੀ ਨੂੰ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਦੇ ਗੁਰੂ ਘਰ ਵਿੱਚ ਅਨੰਦਪੁਰ ਖਾਲਸਾ ਫੌਜ ਜਥੇਬੰਦੀ ਦਾ ਗਠਨ ਕੀਤਾ ਗਿਆ। ਸਮੂਹ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ। ਅੱਜ ਕੁਝ ਮਤੇ ਪਾਸ ਕੀਤੇ ਗਏ ਹਨ। ਇਹ ਜਥੇਬੰਦੀ ਦਾ ਨਿਰਮਾਣ ਅੰਮ੍ਰਿਤਪਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਕੀਤਾ ਗਿਆ ਹੈ। ਅੰਮ੍ਰਿਤਪਾਲ ਚਾਹੁੰਦੇ ਨੇ ਜੋ ਐਕਸ਼ਨ ਉਹਨਾਂ ਦੁਆਰਾ ਗਠਿਤ AKF ਉਹਨਾਂ ਦੇ ਜੇਲ੍ਹ ਜਾਣ ਨਾਲ ਅਧੂਰੇ ਰਹਿ ਗਏ ਕੰਮ ਨੇ, ਉਹਨਾਂ ਨੂੰ ਵਿਦੇਸ਼ ਬੈਠੇ ਸਿੱਖ ਨੇਪਰੇ ਚਾੜ੍ਹਨ। ਇਹ ਸੁਨੇਹਾ ਭਾਊ ਨੇ ਜੇਲ੍ਹ ਡਿਬਰੂਗੜ੍ਹ ਤੋਂ ਭੇਜਿਆ। ਭਾਊ ਵੱਲੋਂ ਬਾਹਰ ਵਸਦੇ ਸਿੱਖਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਹਥਿਆਰਾਂ ਦੀ ਟ੍ਰੇਨਿੰਗ ਲਓ। ਜੇਕਰ ਕੋਈ ਦਿੱਕਤ ਆ ਰਹੀ ਹੈ ਤਾਂ ਤੁਹਾਡੀ ਨਵ ਗਠਿਤ AKF Anandpur Khalsa ਫੌਜ ਕੈਨੇਡਾ ਜਥੇਬੰਦੀ ਦੁਆਰਾ ਮਦਦ ਕੀਤੀ ਜਾਵੇਗੀ। ਹਥਿਆਰਬੰਦ ਮੁਹਿੰਮ ਨਾਲ ਹੀ ਅਸੀਂ ਪੰਜਾਬ ਦੀ ਸੰਪੂਰਨ ਆਜ਼ਾਦੀ ਲੈ ਸਕਦੇ ਹਾਂ। ਵਿਦੇਸ਼ਾਂ 'ਚ ਸਾਡੀ ਜਥੇਬੰਦੀ ਭਾਰਤ ਦੀ ਐਮਬੈਸੀ ਦਾ ਵਿਰੋਧ ਕਰੂ ਐਮਬੈਸੀ ਦਾ। ਇਹ ਅੰਬੈਸੀਆਂ ਦੇ ਸਟਾਫ ਨੇ ਹੀ ਨਿੱਜਰ ਦਾ ਕਤਲ ਕਰਵਾਇਆ, ਭਾਈ ਨਿੱਜਰ ਦਾ ਕਤਲ ਕਰਵਾਇਆ। ਕੈਨੇਡਾ ਸਰਕਾਰ ਨਾਲ ਇਸ ਸੰਬੰਧ 'ਚ ਪਾਰਲੀਮੈਂਟ ਹੋ ਚੁੱਕੀ ਹੈ, ਪਾਰਲੀਮੈਂਟ ਵਿੱਚ ਦੱਸ ਚੁੱਕੀ ਹੈ ਕੈਨੇਡਾ ਸਰਕਾਰ। ਸਾਡੀ ਜਥੇਬੰਦੀ ਵਿਦੇਸ਼ਾਂ 'ਚ ਵੱਧ ਤੋਂ ਵੱਧ ਫੰਡ ਇਕੱਠਾ ਕਰਕੇ ਹਥਿਆਰਬੰਦ ਸੰਘਰਸ਼ ਲਈ ਪੰਜਾਬ ਵਸਦੇ ਸਿੱਖਾਂ ਕੋਲ ਪਹੁੰਚਦਾ ਕਰੇਗੀ, ਤਾਂ ਜੋ ਉਹਨਾਂ ਨੂੰ ਹਥਿਆਰ ਖਰੀਦਣ ਲਈ ਪਰੇਸ਼ਾਨੀ ਨਾ ਆਵੇ। ਸਾਡੇ ਜਥੇਬੰਦੀ ਕੋਲ ਇਹ ਸੁਨੇਹਾ ਪਹੁੰਚਦਾ ਕਰੇਗੀ ਕਿ ਹਿੰਦ ਅਤੇ ਹਿੰਦੂ ਲੋਕ, ਹਿੰਦ ਸਰਕਾਰ ਤੇ ਹਿੰਦੂ ਲੋਕ ਸਾਡੇ ਸ਼ੁਰੂ ਤੋਂ ਦੁਸ਼ਮਣ ਨੇ, ਇਹਨਾਂ ਨੂੰ ਨਫ਼ਰਤ ਦੀ ਅੱਖ ਨਾਲ ਦੇਖਿਆ ਜਾਵੇ, ਕਿਉਂਕਿ ਇਹਨਾਂ ਨੇ ਸਾਡਾ ਬਹੁਤ ਘਾਣ ਕੀਤਾ। ਸਿੱਖ ਨੌਜਵਾਨ ਵੱਧ ਤੋਂ ਵੱਧ ਹਿੰਦੂ ਗ੍ਰੰਥਾਂ ਦਾ ਘੋਖ ਕਰਨ, ਉਹਨਾਂ ਦੀਆਂ ਨਫ਼ਰਤੀ ਗੱਲਾਂ ਨੂੰ ਸਾਹਮਣੇ ਲਿਆਉਣ। ਸੋਸ਼ਲ ਮੀਡੀਆ ਤੇ RSS ਦੇ IT cell ਨੂੰ ਜਵਾਬ ਦੇਣ ਲਈ ਵੱਧ ਤੋਂ ਵੱਧ ਨੌਜਵਾਨੀ ਨੂੰ ਭਰਤੀ ਕਰਨਾ, ਕਿਸੇ ਵੀ ਭਾਸ਼ਾ 'ਚ ਜਵਾਬ ਦੇਣ ਲਈ ਟ੍ਰੇਨਡ ਕਰਨਾ। ਗੁਰੂ ਪਿਆਰੀ ਸਾਧ ਸੰਗਤ ਨੂੰ ਜਲਦ ਜਥੇਬੰਦੀ ਦਾ ਖਾਤਾ ਨੰਬਰ ਦਿੱਤਾ ਜਾਊਗਾ, ਜਿਸ 'ਚ ਦਸਵੰਧ ਕੱਢਿਆ ਜਾਵੇ। ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਨਾਲ ਜਲਦ ਆਪਣਾ ਰੇਡੀਓ ਟੀਵੀ ਚੈਨਲ ਖੋਲ੍ਹੇਗੀ, ਜਿਸ ਤੇ ਖਾਲਿਸਤਾਨ ਅਤੇ ਪ੍ਰਚਾਰ ਅਤੇ ਹਥਿਆਰਬੰਦ ਸੰਘਰਸ਼ ਦੀ ਗੱਲ ਕੀਤੀ ਜਾਵੇਗੀ। ਦੋਸਤੋ, ਇਹੋ ਜਿਹੇ ਪੱਤਰ ਤੁਹਾਨੂੰ ਮੈਂ ਦੱਸ ਦਿੰਦਾ, ਇਹ ਕੋਈ ਵੀ ਅੰਮ੍ਰਿਤਪਾਲ ਦੀ ਜਥੇਬੰਦੀ ਜਾਂ ਕਿਸੇ ਸਿੱਖ ਦਾ ਕੰਮ ਨਹੀਂ। ਕੋਈ ਵੀ ਸਿੱਖ ਇਹ ਨਹੀਂ ਲਿਖ ਸਕਦਾ ਕਿ ਸਾਡੇ ਹਿੰਦੂ ਦੁਸ਼ਮਣ ਨੇ ਜਾਂ ਅਸੀਂ ਨਫ਼ਰਤ ਕਰਦੇ ਹਾਂ ਉਹਨਾਂ ਤੋਂ ਜਾਂ ਸਾਨੂੰ ਨਫ਼ਰਤ ਕਰਨੀ ਚਾਹੀਦੀ ਹੈ। ਇਹ ਤੁਹਾਨੂੰ ਦੋਵੇਂ ਧਰਮਾਂ ਨੂੰ ਲੜਾਉਣ ਵਾਲੇ ਤੀਜੇ ਬੰਦੇ ਦਾ ਕੰਮ ਹੈ, ਜਿਹੜਾ ਚਾਹੁੰਦਾ ਹਿੰਦੂਆਂ ਤੇ ਸਿੱਖਾਂ 'ਚ ਪਾੜਾ ਪਿਆ ਰਹੇ ਤੇ ਉਹ ਆਪਣੀ ਇਸ ਫੁੱਟ ਦਾ ਫਾਇਦਾ ਚੱਕਦਾ ਰਹੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਇਹੋ ਜਿਹਾ। ਮੈਂ ਤੁਹਾਡੀ ਸਕਰੀਨ ਤੇ ਚਲਾ ਰਿਹਾ ਹਾਂ ਇਹ ਪੇਜ, ਇਹੋ ਜਿਹੇ ਫੇਕ ਪੇਜ ਮੈਥੋਂ 36 ਤਿਆਰ ਕਰਾ ਲਓ। ਇਹ ਸਭ ਝੂਠ ਤੂਫਾਨ ਹੈ, ਸਿੱਖਾਂ ਤੇ ਹਿੰਦੂਆਂ 'ਚ ਨਫ਼ਰਤ ਭਰਨ ਲਈ, ਇਸ ਤੋਂ ਬਿਨਾਂ ਕੱਖ ਨਹੀਂ। ਨਾ ਇਹਦੇ ਬਾਰੇ ਅੰਮ੍ਰਿਤਪਾਲ ਦਾ ਕੋਈ ਸੰਬੰਧ ਹੋ ਸਕਦਾ ਨਾ ਕਿਸੇ ਸਿੱਖ ਦਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ।